ਲੈ ਵੀ ਦੋਸਤੋ, ਕਹਾਣੀ ਪਾਉਣ ਲੱਗਿਆ ਪੰਜ ਜੁੱਤੀਆਂ ਕਹਾਣੀ ਦਾ ਨਾਮ ਹੈ। ਇੱਕ ਸ਼ਾਹੂਕਾਰ ਤੀ ਬਹੁਤ ਧਨਾਢ, ਉਹਦੇ ਇਕੱਲੇ ਹੀ ਮੁੰਡਾ ਸੀ। ਮੁੰਡਾ ਪੜ੍ਹਨ ਲਾਤਾ ਬਾਹਮਣ ਕੋਲੇ, ਪਾਧੇ ਪੜ੍ਹਾਉਂਦੇ ਹੁੰਦੇ, ਅੱਗੇ ਸਕੂਲ ਘੱਟ ਹੁੰਦੇ ਸੀ। ਉਹਨੇ ਸਾਰੇ ਵੇਦਾਂ ਗ੍ਰੰਥਾਂ ਦੀ ਪੜ੍ਹਾਈ ਯਾਨੀ ਉਹ ਮੁੰਡੇ ਨੂੰ ਕਰਾਤੀ। ਕਰਾ ਕੇ ਬਾਅਦ ਜਵਾਨੀ ਦੱਸਤਾ ਵੀ ਜਿਹੜਾ ਅੱਜ ਕੱਲ੍ਹ ਦਾ ਬੰਦਾ, ਜਿਵੇਂ ਹੁਣ ਤੂੰ ਸਿੱਧਾ ਸਾਦਾ ਬੰਦਾ, ਇਹ ਜਿਹੇ ਦੇ ਯਾਨੀ ਵੱਸ ਦਾ ਰੋਗ ਨਹੀਂ। ਔਰਤਾਂ ਨੇ ਜਿਹੜੀਆਂ ਇਹ ਬਹੁਤ ਇਹਨਾਂ 'ਚ 404 ਚਲਿੱਤਰ ਲਿਖਿਆ ਸ਼ੇਖ ਸ਼ਹਿਰ ਨੇ ਇਹਨਾਂ 'ਚ ਬਈ ਬਹੁਤ ਭੈੜੀਆਂ ਹੁੰਦੀਆਂ ਨੇ ਇਹ, ਯਾਨੀ ਇਹਨਾਂ ਤੋਂ ਬਚ ਕੇ ਰਹੀਂ। ਕਹਿੰਦਾ ਜੀ ਠੀਕ ਹੈ। ਕਿਤਾਬ ਵੀ ਦੇਤੀ ਪੜ੍ਹਨ ਨੂੰ, ਉਹ 'ਚ ਵੀ ਇਹੀ ਕਹਾਣੀ ਵੀ ਜਾਣੀ ਔਰਤਾਂ ਐਂ ਕਰਦੀਆਂ ਨੇ, ਉਹ ਕਰਦੀਆਂ ਨੇ, ਬਾਹ ਕਰਦੀਆਂ, ਜਾਣੀ ਔਰਤਾਂ ਦੀ ਉਹੀ ਨਿੰਦਿਆ ਉਹ ਕਿਤਾਬ ਦੇ ਵਿੱਚ ਦੇਤੀ, ਉਹੀ ਜਿਹੀ ਬਣਾ ਕੇ ਉਹਨੂੰ ਜਾਣੀ ਮੁੰਡਾ ਕੱਲਾ ਸ਼ਾਹੂਕਾਰ ਦੇ ਜਾਣੀ ਔਰਤਾਂ ਤੋਂ ਨਫ਼ਰਤ ਮੰਨ ਕੇ ਜਾਣੀ ਗਈ ਹੱਦ ਨੂੰ ਕਹਿੰਦਾ ਜੀ ਮੈਂ ਵਿਆਹ ਹੀ ਨਹੀਂ ਕਰਾਉਣਾ। ਹੁਣ ਜਦੋਂ ਕੱਲਾ ਮੁੰਡਾ ਹੋਵੇ, ਐਡਾ ਤਕੜਾ ਕੰਮ ਹੋਵੇ, ਹੋਰ ਲਿਹਾਜ਼ ਫਿਹਾਜ਼ ਵਾਲੇ ਵੀ ਕਹਿੰਦਾ ਯਾਰ ਤੂੰ ਮੁੰਡੇ ਨੂੰ ਵਿਆਹ ਲੈ, ਸਕੀਰੀਆਂ ਵਾਲੇ ਵੀ ਤੂੰ ਮੁੰਡੇ ਨੂੰ ਕਿਉਂ ਨਹੀਂ ਵਿਆਹੁੰਦਾ। ਹੁਣ ਮੁੰਡਾ ਕਹੇ ਮੈਂ ਵਿਆਹ ਨਹੀਂ ਕਰਾਉਣਾ, ਯਾਰਾਂ ਦੋਸਤਾਂ ਨੂੰ ਵੀ ਕਿਹਾ, ਹੋਰ ਲਿਹਾਜ਼ ਫਿਹਾਜ਼ ਵਾਲੇ ਜਿਹੜੇ ਦੀ ਮਾੜੀ ਮੋਟੀ ਮੰਨਦਾ ਤੀ, ਜਾਣੀ ਮੁੰਡਾ ਕਹਿੰਦਾ ਜੀ ਮੈਂ ਵਿਆਹ ਹੀ ਨਹੀਂ ਕਰਾਉਣਾ। ਉਹਨੇ ਇੱਕ ਦਿਨ ਆਪਦੇ ਵੀ ਯਾਰ ਦੋਸਤ ਇਕੱਠੇ ਕਰ ਲਏ, ਮੁੰਡੇ ਦੇ ਵੀ ਕਰ ਲਏ, ਸਮਝਾਉਣ ਵਾਸਤੇ ਕਹਿਤਾ ਵੀ ਕਿਵੇਂ ਨਾ ਕਿਵੇਂ ਇਹਨੂੰ ਮਨਾਓ, ਕਿਸੇ ਲੋਟ ਵੀ ਮਨਾਓ, ਜਿਹੜੇ ਲੋਟ ਸਿਰ ਸੱਤ ਤੇ ਮੰਨਦਾ ਉਹ ਤੇ ਮਨਾ ਲਓ। ਭਾਈ ਕਹਿੰਦਾ ਅਸੀਂ ਦੇ ਲੈ ਪੁੱਤ ਪਿੱਤਰਾਂ ਨੂੰ ਪਾਣੀ ਦਿੰਦੇ ਹਾਂ ਤਾਂ ਹਾਂ ਉਹਨਾਂ ਨੂੰ ਜਾਂਦਾ, ਤੂੰ ਸਾਨੂੰ ਦਿਆ ਕਰੇਗਾ ਮੂਹਰੇ, ਜਦੋਂ ਆਪਣੀ ਹੁਣ ਤੂੰ ਬੁੜਾ ਹੋ ਗਿਆ, ਤੇਰੇ ਮਗਰ ਕੋਈ ਔਲਾਦ ਨਾ ਹੋਈ, ਆਪਣਾ ਤਾਂ ਕੁਲ ਹੀ ਖਤਮ ਹੋ ਜੂ, ਗਾਹਾਂ ਆਪਣੇ ਵੰਸ਼ ਕਿਵੇਂ ਵਧੂ। ਵੀ ਤੂੰ ਵਿਆਹ ਕੇ ਕਰਾ ਲੈ, ਵਿਆਹ ਕਾਹਤੋਂ ਨਹੀਂ ਕਰਾਉਂਦਾ, ਨਫ਼ਰਤ ਕਾਹਤੋਂ ਮੰਨਦਾ ਤੂੰ ਇੰਨੀ, ਦੁਨੀਆ ਦੇ ਹੀ ਕਰਾਇਆ ਵਾ, ਤੇਰਾ ਕੋਈ ਨਵਾਂ ਤਾਂ ਨਹੀਂ ਕੰਮ ਇਹ, ਦੁਨੀਆ ਹੀ ਸਾਰੀ ਵਿਆਹ ਕਰਾ ਕੇ ਗਾਹਾਂ ਦੀ ਗਾਹਾਂ ਵਾਧਾ ਹੁੰਦਾ ਅਗਲੇ ਦੇ। ਉਹ ਮੰਨ ਮਨਾਈ ਉਹਨਾਂ ਨੇ, ਜਦੋਂ ਸਾਰੇ ਬਾਦ ਪੈ ਗਏ, ਮੁੰਡਾ ਕਹਿੰਦਾ ਬਾਪੂ ਇੱਕ ਸ਼ਰਤ ਤੇ ਵਿਆਹ ਕਰਾਊਂ ਮੈਂ। ਉਹ ਕਹਿੰਦਾ ਪੁੱਤ ਕਿਹੜੀ ਸ਼ਰਤ ਹੈ? ਉਹ ਕਹਿੰਦਾ ਪੰਜ ਜੁੱਤੀਆਂ ਮੈਂ ਉੱਠਣ ਸਾਰ ਉਹਦੇ ਪਹਿਲਾਂ ਲਾਇਆ ਕਰੂੰ, ਜੇ ਤੇ ਇਹ ਗੱਲ ਨੂੰ ਕੋਈ ਮੰਨਦੀ ਹੈ ਵਿਆਹ ਕਰਾਉਣ ਨੂੰ ਤਾਂ ਮੈਂ ਕਰਾ ਲੂੰ, ਨਹੀਂ ਮੈਨੂੰ ਲੋੜ ਹੀ ਨਹੀਂ, ਮੈਨੂੰ ਕਹੀਂ ਨਾ। ਹੁਣ ਪੰਜ ਜੁੱਤੀਆਂ ਭਾਈ ਬਿਨਾਂ ਕਸੂਰੀਆਂ ਖਾਣ ਨੂੰ ਕੌਣ ਤਿਆਰ ਹੈ ਅੱਜ ਕੱਲ੍ਹ?
ਸਹੀ ਗੱਲ।
ਕੋਈ ਨਾ ਕਹੇ ਵੀ ਚੱਲ ਕਸੂਰ ਤੋਂ ਤਾਂ ਭਾਵੇਂ ਪੰਜ ਦੀਆਂ 10 ਲਾ ਲੇ, ਜਦੋਂ ਕਸੂਰ ਹੀ ਨਹੀਂ ਕੋਈ ਫੇਰ ਪੰਜ ਜੁੱਤੀਆਂ ਕਾਹਤੋਂ ਲਾਊ?
ਹਾਂ,
ਉਹਦੀ ਸ਼ਰਤ ਤੀ ਇਹ ਵੀ ਪੰਜ ਜੁੱਤੀਆਂ ਜਿਹੜੀ ਖਾਊ ਤੇ ਉਹਦੇ ਨਾਲ ਵਿਆਹ ਹੀ ਉਹਦੇ ਨਾਲ ਕਰਾਊਂ।
ਜਾਣੀ ਤਾਕੜੇ ਘਰ ਦੀ ਕੁੜੀ ਨੇ ਤਾਂ ਕੀ ਮੰਨਣਾ, ਗਰੀਬ ਘਰ ਦੀ ਵੀ ਨਾ ਮੰਨੀ ਕੋਈ। ਜਿਹੜੀ ਨੂੰ ਕਹਿਣ ਲੈ ਇਹੋ ਜਿਹੇ ਡੰਗਰ ਤੋਂ ਕੀ ਕਰਾਉਣਾ, ਜਿਹੜਾ ਉੱਠਣ ਸਾਰ ਪੰਜ ਜੁੱਤੀਆਂ ਬਿਨਾਂ ਕਸੂਰੀਆਂ ਹੀ ਲਾਊ, ਸਾਰੀ ਰਾਤ ਦੇ ਲੈ ਕੰਮ ਧੰਦਾ ਵੀ ਕਰਨਾ, ਹੋਰ ਵੀ ਸਾਰਾ ਦਿਨੇ ਕੰਮ ਕਰਨਾ, ਫੇਰ ਵੀ ਹੁਣ ਤੜਕੇ ਉੱਠਦੇ ਨੂੰ ਪੰਜ ਜੁੱਤੀਆਂ ਫੇਰ ਲਾਊ, ਵੀ ਬਿਨਾਂ ਹੀ ਕਸੂਰੀਆਂ ਲਾਊ ਰੋਜ਼ ਦੀਆਂ ਹੀ। ਨਾਲੇ ਇਹ ਕਿਹੜਾ ਇੱਕ ਦਿਨ ਦਾ ਕੰਮ ਹੈ ਵੀ ਚੱਲ ਇੱਕ ਦਿਨ ਦਾ 10 ਲਾ ਲੇ ਤਾਂ ਵੀ ਸਰਜੇ ਭੈਣਾਂ ਨੇ ਵੀ ਇੱਕ ਦਿਨ ਨਿਬੜ ਗਿਆ, ਅੱਜ ਦਾ ਲਾ ਲੀਆਂ। ਰੋਜ਼ ਦੀਆਂ ਪੰਜ ਬਿਨਾਂ ਕਸੂਰੀਆਂ ਕੌਣ ਖਾਊ? ਨਾ ਇਹੋ ਜਿਹੇ ਡੰਗਰ ਤੋਂ ਅਸੀਂ ਨਹੀਂ ਕਰਾਉਣਾ, ਅਸੀਂ ਨਹੀਂ ਕਰਾਉਂਦੀਆਂ ਵਿਆਹ। ਕੋਈ ਵਿਆਹ ਕਰਾਉਣ ਨੂੰ ਨਾ ਮੰਨੀ। ਹੁਣ ਪੰਜ ਜੁੱਤੀਆਂ ਬਿਨਾਂ ਕਸੂਰੀਆਂ ਲਵਾਵੇ ਕੌਣ? ਵਿਆਹ ਕਰਾਉਣ ਨੂੰ ਕੋਈ ਨਾ ਮੰਨੇ। ਜਦੋਂ ਵਿਆਹ ਕਰਾਉਣ ਨੂੰ ਨਾ ਮੰਨੀ, ਉਹਦਾ ਯਾਰ ਦੋਸਤ ਤੀ ਲਵੇ ਦੇ ਪਿੰਡ, ਉਹਨੂੰ ਮਿਲਣ ਵਗ ਗਿਆ। ਉਹਨੇ ਵੀ ਗੱਲ ਆਹੀ ਤੋਰੀ, ਕਹਿੰਦਾ ਵੀ ਮਕੰਦੇ ਦਾ ਵਿਆਹ ਵਿਆਹਿਆ ਵੂਹਿਆ ਮਕੰਦਾ ਕਿਤੇ? ਕਹਿੰਦਾ ਵੀ ਨਾ। ਮਕੰਦਾ ਯਾਰ ਇਹ ਕਹਿੰਦਾ ਜਿੱਦੀ ਵਾਲਾ, ਉਹ ਵਿਆਹ ਹੀ ਨਹੀਂ ਕਰਾ ਰਿਹਾ। ਕਹਿੰਦਾ ਇਹੀ ਜਿਹੀ ਜਿੱਦ ਕੀ ਕਰਦਾ ਉਹ, ਕਾਹਦੀ ਜਿੱਦ ਹੈ ਉਹਦੀ? ਕਹਿੰਦਾ ਪੰਜ ਜੁੱਤੀਆਂ ਉੱਠਣ ਸਾਰ ਲਾਇਆ ਕਰੂੰ। ਕਹਿੰਦਾ ਕੁੜੀ ਨਹੀਂ ਮੰਨਦੀ, ਗਰੀਬ ਘਰ ਦੀ ਵੀ ਨਹੀਂ ਮੰਨਦੀ ਕੋਈ ਪੰਜ ਜੁੱਤੀਆਂ ਨੂੰ, ਵਿਆਹੀਏ ਕਿਹਦੇ ਨਾਲ? ਉਹ ਕੁੜੀ ਉਹਦੀ ਵੀ ਮੁਟਿਆਰ ਤੀ, ਕੁੜੀ ਸੁਣੀ ਜਾਂਦੀ ਤੀ ਗੱਲਾਂ ਦੋਨਾਂ ਦੀਆਂ ਉਹਨਾਂ ਦੀਆਂ ਕਰਦੇ ਆਪੋ ਵੀ, ਦੋਸਤੀ ਵੀ ਬਾਹਲੀ ਗਹਿਰੀ ਗਹਿਰੀ ਸੀ। ਉਹ ਕਹਿੰਦਾ ਯਾਰ ਕੁੜੀ ਮੇਰੀ ਵੀ ਮੁਟਿਆਰ ਤੀ, ਮੇਰਾ ਤਾਂ ਆਪ ਇਰਾਦਾ ਤੀ ਵੀ ਆਪਾਂ ਇੰਨੀ ਆਪਣੀ ਯਾਰੀ ਦੋਸਤੀ ਆ ਵੀ ਆਪਾਂ ਸ਼ਕੀਰੀ ਪਾ ਲਈਏ, ਵੀ ਉਦੋਂ ਵੀ ਨੇੜਤਾ ਹੋ ਜੇ ਆਪਾਂ ਸ਼ਕੀਰੀ ਪਾ ਲਈਏ। ਹੁਣ ਆਹ ਗੱਲ ਬਹੁਤ ਮਾੜੀ ਆ, ਹੁਣ ਬਿਨਾਂ ਕਸੂਰੀਆਂ ਤਾਂ ਯਾਰ ਪੰਜ ਜੁੱਤੀਆਂ ਖਾਣੀਆਂ ਵੀ ਬੜੀਆਂ ਔਖੀਆਂ ਨੇ। ਉਹਨੇ ਵੀ ਇਹ ਗੱਲ ਕਹਿਤੀ ਤੇ ਉਹ ਕੁੜੀ ਸੁਣੀ ਜਾਂਦੀ ਸੀ ਗੱਲਾਂ ਸਾਰੀਆਂ। ਕਹਿੰਦਾ ਚੱਲ ਕੀ ਆ, ਸ਼ਾਇਦ ਤਾਂ ਪੁੱਛ ਲੈਣਾ। ਕਹਿੰਦਾ ਪੁੱਤ ਘਰ ਤਾਂ ਬਹੁਤ ਤਕੜਾ, ਪਰ ਉਹ ਜਿੱਦ ਕਰਦਾ ਵੀ ਪੰਜ ਜੁੱਤੀਆਂ ਰੋਜ਼ ਲਾਇਆ ਕਰੂੰ, ਦੇਖ ਲੈ ਜੇ ਝੱਲਣ ਦੀ ਹਿੰਮਤ ਹੈਗੀ ਵੀ ਤੂੰ, ਤੇਰਾ ਚਿੱਤ ਕੀ ਮੰਨਦਾ ਵੀ ਘਰ ਬਿਲਕੁਲ ਠੀਕ ਆ, ਸਾਡੀ ਯਾਰੀ ਦੋਸਤੀ ਬਹੁਤ ਗਹਿਰੀ ਹੈ, ਵੀ ਘਰ ਵੀ ਬਹੁਤ ਵਧੀਆ, ਠਿਕਾਣਾ ਵਧੀਆ, ਕੋਈ ਸਾਰੀ ਜ਼ਿੰਦਗੀ ਹੋਰ ਤਾਂ ਸਾਰੇ ਸੁੱਖ ਹੀ ਸੁੱਖ ਨੇ, ਪਰ ਆਹ ਦੁੱਖ ਹੈ। ਜੇ ਇਹ ਝੱਲ ਸਕਦੀਆਂ, ਤੇਰਾ ਚਿੱਤ ਮੰਨਦਾ ਵੀ ਕਿਸੇ ਲੋਟ ਕਿਸੇ ਵਿਧ ਚੱਲ ਖਬਰਾਂ ਟਲ ਵੀ ਸਕਦੀਆਂ ਨੇ, ਕੋਈ ਜ਼ਰੂਰੀ ਤਾਂ ਨਹੀਂ ਜੇ ਉੱਧਰ ਉਹਦੀ ਮੁਹੱਬਤ ਪੈ ਜਾਂਦੀ ਹੈ ਵੀ ਟਲ ਵੀ ਸਕਦੀਆਂ ਨੇ, ਵੀ ਦੇਖ ਲੈ ਪੁੱਤ ਮੈਂ ਤਾਂ ਕੁਛ ਨਹੀਂ ਕਹਿ ਰਿਹਾ ਇਹ ਗੱਲ ਬਾਰੇ, ਤੂੰ ਬੋਲ ਤੇਰਾ ਇਰਾਦਾ ਕਿਵੇਂ? ਉਹ ਕਹਿੰਦੀ ਬਾਪੂ ਮੇਰਾ ਕਰ ਦੇ ਉਹਦੇ ਨਾਲ, ਮੈਂ ਕਰਾ ਲੈਣੀ ਆ, ਦੇਖੀ ਜਾਊ ਜਿਹੜੀ ਹੋਊ। ਜੇ ਤੂੰ ਇੰਨਾ ਤੇਰੀ ਲਿਹਾਜ਼ ਹੈ, ਕਹਿੰਦਾ ਵੀ ਮੇਰੀ ਲਿਹਾਜ਼ ਵਾਲਾ ਹੈ, ਘਰ ਐਵੇਂ ਜਾਂਦਾ ਉਹਨਾਂ ਦਾ, ਚੱਲ ਦੇਖੀ ਜਾਊ ਜਿਹੜੀ ਹੋਊ ਤੇ ਮੇਰਾ ਘਰ ਹੋਵੇ ਵਿਆਹ ਉਹਦੇ ਨਾਲ। ਭਾਈ ਉਹ ਕੁੜੀ ਮੰਨ ਗਈ। ਕੁੜੀ ਮੰਨੀ ਵੀ ਬਹੁਤ ਧੂਮ ਧਾਮ ਨਾਲ ਵਿਆਹ ਕਰਿਆ ਉਹਨਾਂ ਦਾ ਪੂਰਾ। ਜਦੋਂ ਧੂਮ ਧਾਮ ਨਾਲ ਵਿਆਹ ਹੋ ਗਿਆ ਉਹਨਾਂ ਦਾ, ਵਿਆਹ ਕੇ ਲੜਕੀ ਬਸ ਗਈ, ਆਈ ਦਿਲ ਰਾਤ ਕੱਟੀ। ਰਾਤ ਕੱਟ ਕੇ ਜਦੋਂ ਤੜਕੇ ਹੋਇਆ ਉੱਠਿਆ ਸਵੇਰਿਓਂ, ਕਹਿੰਦਾ ਵੀ ਲਿਆ ਮੇਰਾ ਕਰਾਰ ਕਰ ਪੂਰਾ, ਲੈ ਕੇ ਜੁੱਤੀ ਖੜ ਗਿਆ। ਕਹਿੰਦਾ ਲਵਾ ਪੰਜ ਜੁੱਤੀਆਂ। ਉਹ ਕਹਿੰਦੀ ਅੱਜ ਪਹਿਲੀ ਤਾਂ ਰਾਤ ਹੈ ਆਪਣੀ, ਦੇਖ ਆਇਆ ਗਿਆ ਆਪਣੇ ਆਇਆ ਵੈ, ਇਹ ਤਾਂ ਉਹੀ ਬਸ਼ਗਨਾ ਹੋ ਜਾਂਦਾ ਹੁੰਦਾ। ਨਾ ਇਹ ਲੋਕ ਕਹਿਣਗੇ ਵੀ ਖਮਨੀ ਕੀ ਗੁਨਾਹ ਹੋਊ ਜਿਹੜਾ ਪੰਜ ਤੜਕੇ ਉੱਠਣ ਦੇ ਜੁੱਤੀਆਂ ਨਾਲ ਡਹਿ ਗਿਆ, ਨਾ ਮੇਰੀ ਬਦਨਾਮੀ ਇਹ ਗੱਲ ਚੂ। ਹੁਣ ਤੇਰੀ ਹਿੰਡ ਬਾਰੇ ਕਿਸੇ ਨੂੰ ਲੋਕਾਂ ਨੂੰ ਕੀ ਪਤਾ ਵੀ ਕੀ ਹਿੰਡ ਹੈ ਤੇਰੀ। ਵੀ ਅੱਜ ਦਾ ਦਿਨ ਤੂੰ ਕੋਈ ਨਹੀਂ, ਕੱਲ੍ਹ ਨੂੰ ਵੱਧ ਉਹੀ ਕੱਲ੍ਹ ਨੂੰ ਲਾ ਲਈ, ਅੱਜ ਪਹਿਲੇ ਦਿਨ ਨਾ ਨਾ ਇਹ ਗੱਲ ਕਰ ਵੀ ਕੱਲ੍ਹ ਨੂੰ ਲਾ ਲਈ, ਚੱਲ ਕੀ ਫਰਕ ਪੈਂਦਾ, ਇੱਕ ਦਿਨ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ। ਚੱਲ ਕਹਿੰਦਾ ਵੀ ਕੱਲ੍ਹ ਨੂੰ 10 ਲਵਾਵੇਂਗੀ, ਕਹਿੰਦਾ ਕੱਲ੍ਹ ਨੂੰ 10 ਲਾ ਲਈ। ਦੂਏ ਦਿਨ ਦੀਆਂ 10 ਮੰਨ ਕੇ ਭਾਈ ਉਹ ਦਿਨ ਲੰਘ ਗਿਆ, ਉਹ ਦਿਨ 5 ਲਾਈਆਂ ਨਾ। ਜਦੋਂ 5 ਨਾ ਲਾਈਆਂ ਤੇ ਦੂਜੇ ਦਿਨ ਨੂੰ ਭਾਈ ਉੱਠੇ,
ਉੱਪਰ ਜਾ ਕੇ ਸਟਾਰਟ ਕਰੀ।
ਦੂਜੇ ਦਿਨ ਨੂੰ ਉੱਠੇ, ਉੱਠ ਕੇ ਕਹਿੰਦਾ ਆ ਜਾ ਵੀ ਅੱਜ 10 ਹੋ ਗਈਆਂ। ਉਹ ਕਹਿੰਦੀ ਅਜੇ ਆਏ ਗਏ ਨੂੰ ਤਾਂ ਮੁੜ ਲੈਣ ਦੇ, ਲਾ ਲਈ। ਮੈਂ ਜਦੋਂ ਉਹ ਕਹਿਆ ਕਰੇ ਜੁੱਤੀਆਂ ਦਾ ਨਾਂ ਲਿਆ ਕਰੇ, ਨਾਂ ਤੀ ਉਹਦਾ ਸਵਰਨੋਂ, ਸਵਰਨੋਂ ਹੱਛਿਆ ਕਰੇ, ਜਦੋਂ ਕਹੇ ਕਰੇ 5 ਜੁੱਤੀਆਂ ਲਵਾ, ਉਹ ਹੱਛਾ ਕਰੇ, ਬਹੁਤ ਹੱਛਾ ਕਰੇ। ਉਹ ਕਹਿੰਦਾ ਹੱਛੇ ਤੋਂ ਨਹੀਂ ਸਰਨਾ, ਇਹ ਜੁੱਤੀਆਂ ਲਵਾਉਣੀਆਂ ਪੈਣਗੀਆਂ, ਐਂ ਹੱਛ ਕੇ ਨਹੀਂ ਟਲਦੀਆਂ ਇਹ। ਤੂੰ ਤਾਂ ਹੱਛਣ ਲੱਗ ਜਾਂਦੀ ਐ, ਮੈਂ ਜੁੱਤੀਆਂ ਕਹਿੰਦਾ ਤੂੰ ਹੱਛ ਕੇ ਟਾਲ ਦਿੰਦੀ ਐ। ਉਹ ਕਹਿੰਦੀ ਲਾ ਨਹੀਂ, ਆਏ ਗਏ ਨੂੰ ਤਾਂ ਆ ਜਾਣ ਦੇ, ਵਗ ਜਾਣ ਦੇ, ਕਹਿੰਦਾ ਅਜੇ ਆਇਆ ਗਿਆ ਸਾਰਾ ਇੱਥੇ ਹੈ, ਇਹ ਲੋਕ ਕੀ ਕਹਿਣਗੇ ਆਪਾਂ ਨੂੰ। ਲਾਈ ਚੱਲ, ਗਿਣੀ ਚੱਲ, ਉਹਦੇ ਵੱਧ ਲਾ ਲਈ, ਗਿਣ ਲੈ, 2 ਦਿਨ ਦੀਆਂ ਹੋ ਗਈਆਂ 10 ਹੋ ਗਈਆਂ। ਹੁਣ ਆਹ ਰਾਤ ਲੰਘ ਗਈ, ਦੂਏ ਨੂੰ 15 ਲਾ ਲਈ, ਹੋਰ ਕੀ ਹੈ, ਤੀਜੀ ਰਾਤ ਦੀਆਂ 15 ਹੋ ਜਾਣਗੀਆਂ। ਭਾਈ ਦਿਲ ਹੈ, ਤੀਜੀ ਰਾਤ ਆ ਗਈ, ਕਹਿੰਦਾ ਵੀ ਲਿਆ ਜਾਂ ਲਵਾ ਜੁੱਤੀਆਂ। ਹੱਛੀ ਬਹੁਤ ਬਹੁਤ ਹੱਛੀ, ਖੜਖੜ ਹੱਛੀ ਹਿੱਛ ਕੇ ਕਹਿੰਦੀ ਲਾ ਲਈ ਤੂੰ ਆਪਣੀਆਂ ਜੁੱਤੀਆਂ, ਤੂੰ ਲਾਉਣ ਵਾਲਾ ਮੈਂ ਖਾਣ ਵਾਲੀਆਂ, ਕਿਹੜਾ ਆਪਣੇ 'ਚ ਕੋਈ ਉੱਪਰ ਹੈ, ਆਏ ਗਏ ਨੂੰ ਤਾਂ ਵਗ ਜਾਂਦੇ ਆ, ਗੁਆਂਢੀ ਦੇਖਦੇ ਨੇ ਸਾਰੇ, ਹੁਣ ਇਹ ਕੀ ਕਹਿਣਗੇ। ਕਹਿੰਦਾ ਜੀ ਇਹ ਤਾਂ ਲਾਉਣੀਆਂ ਹੀ ਲਾਉਣੀਆਂ ਨੇ। ਕਹਿੰਦੀ ਅੱਛਾ, ਕਹਿੰਦਾ ਹਾਂ। ਕਹਿੰਦੀ ਐਂ ਕਰ ਬਾਪੂ ਨੂੰ ਸੱਦ। ਕਹਿੰਦਾ ਕਿਉਂ? ਕਹਿੰਦੀ ਇਹ ਘਰ ਕਿਹਦਾ ਪਹਿਲਾਂ ਤਾਂ ਐਂ ਦੱਸ ਮੈਨੂੰ। ਕਹਿੰਦਾ ਘਰ ਬਾਪੂ ਦਾ। ਕਹਿੰਦੀ ਫਿਰ ਬਾਪੂ ਲਾ ਸਕਦਾ ਜੁੱਤੀਆਂ ਆ, ਬਾਕੀ ਜਿਹੜਾ ਆਪਣਾ ਵਿਆਹ ਉੱਤੇ ਖਰਚਾ ਹੋਇਆ ਇਹ ਕਿਹਨੇ ਕਰਿਆ? ਕਹਿੰਦਾ ਬਾਪੂ ਨੇ। ਆ ਟੂਮਾਂ ਪਾਈਆਂ ਨੇ ਜਾਂ ਲੀੜਾ ਕੱਪੜਾ ਸਮਾਇਆ, ਇਹ ਕਿਹਨੇ ਸਮਾਇਆ? ਕਹਿੰਦਾ ਬਾਪੂ ਨੇ। ਇਹ ਸਾਰੀ ਕਮਾਈ ਬਾਪੂ ਦੀ ਹੋਈ ਹੈ? ਕਹਿੰਦਾ ਹਾਂ ਬਾਪੂ ਦੀ ਹੈ ਕਮਾਈ, ਮੈਂ ਤੁਹਾਡੇ ਕਦੇ ਡੱਕਾ ਨਹੀਂ ਤੋੜਿਆ, ਸਭ ਕੁਝ ਬਾਪੂ ਦਾ ਹੀ ਹੈ। ਉਹ ਕਹਿੰਦੀ ਫਿਰ ਬਾਪੂ ਲਾ ਸਕਦਾ ਜੁੱਤੀਆਂ ਮੇਰੇ, ਤੂੰ ਕੌਣ ਹੈ ਜੁੱਤੀ ਲਾਉਣ ਵਾਲਾ?
ਉਹੀ ਤਾਂ ਗੱਲ ਆ।
ਬਾਪੂ ਲਾ ਸਕਦਾ ਜੁੱਤੀਆਂ ਜਿਹਦਾ ਘਰ ਬਾਰ ਆ, ਜਿਹਨੇ ਇੰਨਾ ਖਰਚਾ ਕਰਿਆ ਮੇਰੇ ਤੇ, ਮੈਨੂੰ ਟੂਮਾਂ ਪਾਈਆਂ ਨੇ, ਤੈਨੂੰ ਇੱਕ ਫਲੀ ਬਣਦਾ ਨਹੀਂ।
ਤੇਰੇ ਲਵੇ ਕੀ ਆ ਆਪਦਾ?
ਕਹਿੰਦਾ ਮੈਂ ਉੱਠਦੇ ਪੰਜ ਜੁੱਤੀਆਂ ਲਵਾ, ਤੂੰ ਐਂ ਕਰ ਕਮਾਈ ਕਰ, ਕਮਾਈ ਕਰਕੇ ਜਿੱਦਾਂ ਤੂੰ ਕੁਛ ਕਮਾ ਕੇ ਲਿਆਵੇਂਗਾ ਨਾ, ਉਦੋਂ ਲਾ ਲੀਆਂ ਸਾਰੀਆਂ, ਗਿਣਦਾ ਚੱਲ ਧੁਰ ਤੋਂ ਧੁਰ ਥਾਈਂ ਪੰਜ ਪੰਜ ਰੋਜ਼ ਦੀਆਂ, ਉਦੋਂ ਧੁਰ ਤੋਂ ਧੁਰ ਥਾਈਂ ਲਾ ਲਈ ਸਾਰੀਆਂ।
ਹਾਂ ਹਾਂ, ਉਹਦੇ ਲਾ ਲਈ। ਹਾਂ ਹਾਂ,
ਕਹਿੰਦਾ ਉਦੋਂ ਵੀ ਸਾਰੀਆਂ ਧੁਰ ਤੋਂ ਧੁਰ ਥਾਈਂ ਗਿਣ ਕੇ ਲਵਾਵੇਂਗੀ? ਕਹਿੰਦਾ ਲਵਾਉਂ।
ਉਦੋਂ ਗਿਣ ਕੇ ਲਵਾ ਲਈ ਜਿੰਨੀਆਂ ਵੀ ਰਹਿੰਦੀਆਂ ਨੇ ਆਪਦੀਆਂ ਗਿਣੀ ਚੱਲ ਵੀ ਕਿੰਨਾ ਚਿਰ ਹੋ ਗਿਆ, ਪੰਜ ਰੋਜ਼ ਦੀਆਂ ਦੇ ਨਾਲ ਕਿੰਨੀਆਂ ਬਣ ਜਾਣਗੀਆਂ ਉਦੋਂ ਨੂੰ। ਕੁਛ ਕਮਾ ਕੇ ਲਿਆ, ਫੇਰ ਜੁੱਤੀਆਂ ਲਾਉਂਦਾ ਚੰਗਾ ਲੱਗਦਾ। ਕਮਾਈ ਬਾਪੂ ਦੀ ਖਾਨਾ ਤੇ ਛਿੱਤਰ ਤੂੰ ਮੇਰੇ ਬਿਨਾਂ ਕਸੂਰੀ ਦੇ ਲਈ ਜਾਂਦਾ। ਇੱਥੋਂ ਜਾ ਕੇ ਉੱਥੇ ਤੂੰ ਧਰਦਾ ਨਹੀਂ, ਪੈਸਾ ਕਿਸੇ ਪਾਸੋਂ ਕਦੇ ਲਿਆਇਆ ਨਹੀਂ, ਤੇ ਇਹ ਨਹੀਂ ਕੰਮ ਚੱਲਣਾ।
ਹਾਂ।
ਬਾਪੂ ਨੂੰ ਕਹਿੰਦਾ ਵੀ ਇਉਂ ਕਰ ਬਾਪੂ, ਮੈਨੂੰ ਕੁਛ ਤਾਂ ਭਰ ਦੇ ਸਮਾਨ, 5000 ਮੈਨੂੰ ਦੇ ਦੇ ਰੁਪਈਆ ਨਗਦ, ਮੈਂ ਵਪਾਰ ਕਰਨ ਚੱਲਿਆ, ਮੈਂ ਹੁਣ ਰੁਪਈਏ ਕਮਾ ਕੇ ਆ ਕੇ ਇਹਦੇ ਕੱਢੂੰ ਬਟੇ, ਫੇਰ ਆ ਕੇ ਲਾਊਂ ਜੁੱਤੀਆਂ।
ਹਾਂ।
ਉਹ ਕਹਿੰਦਾ ਜਾ ਪੁੱਤ ਲੈ ਜਾ, ਆਹ ਚੱਕ 5000 ਰੁਪਈਆ ਜਾ। ਵਗ ਗਿਆ ਭਾਈ, ਜਹਾਜ਼ ਚੜ੍ਹ ਗਿਆ, ਅਗਲੇ ਟਾਪੂ ਤੇ ਜਾ ਲੱਗਿਆ।
ਹਾਂ।
ਜਦੋਂ ਗਾਹਲੇ ਟਾਪੂ ਤੇ ਜਹਾਜ਼ ਆ ਕੇ ਲੱਗਿਆ, ਉੱਥੇ ਐ ਫਿਰਨ ਤੁਰਨ ਲੱਗ ਗਿਆ। ਚਲੋ ਗਰਾਊਂਡ 'ਚ, ਉੱਥੇ ਇਹੀ ਜਿਹੀ ਧਰਤੀ, ਅੰਬ ਲੱਗੇ ਵੇ ਬੜਾ ਵਧੀਆ,
ਅੱਛਾ।
ਅੰਬ ਬੜੇ ਬੜੇ, ਮਿੱਠੇ ਵੀ ਬੜੇ।
ਠੀਕ ਆ। ਹਾਂ।
ਉਹ ਅੰਬ ਜਦੋਂ ਉਹਨੇ ਤੋੜਿਆ, ਤੋੜ ਕੇ ਚੂਪਿਆ ਅੰਬ, ਚੂਪ ਕੇ ਐਂ ਗਟੋਲੀ ਸਿੱਟੀ, ਗਟੋਲੀ ਡਿੱਗਣ ਸਾਰ ਹੀ ਅੰਬ ਉੱਗ ਕੇ ਨਾਲ ਦੀ ਨਾਲ ਬੂਟਾ ਵੱਧ ਕੇ ਉਦੋਂ ਹੀ ਹਰਾ ਹੋ ਕੇ ਜੀ ਅੰਬ ਲੱਗਣ ਲੱਗ ਗਏ।
ਹਾਂ। ਹਾਂ। ਹਰਾ ਹੋ ਗਿਆ।
ਗੱਲ ਮੁਕਾ ਦਿਓ, ਉਹਦੇ ਦੇਖਦੇ ਦੇਖਦੇ 2-2.5 ਘੰਟਿਆਂ 'ਚ
ਅੱਛਾ।
ਅੰਬ ਲੱਗੇ, ਪੱਕ ਗਏ।
ਠੀਕ ਆ।
ਉਹ ਕਹਿੰਦਾ ਭੈਣ ਚਦਾਵੇ ਵਪਾਰ ਆ ਬਾਹਲਾ ਵਧੀਆ ਸੌਦਾ ਵੀ ਆਪਾਂ ਇਹ ਪਾ ਲਓ ਝੋਲੇ 'ਚ, ਉੱਥੇ ਜਾ ਕੇ ਕਹਿੰਦਾ ਵੇਚਾਂਗੇ ਵੀ ਉੱਗਣ ਸਾਰ ਅੰਬ ਉੱਗਦਾ।
ਹਾਂ।
ਕਹਿੰਦਾ ਸ਼ਰਤਾਂ, ਅਗਲਾ ਇਹ ਹੈਰਾਨ ਰਹਿਣਗੇ, ਸ਼ਰਤ ਲਾ ਕੇ ਕਹਿੰਦਾ ਆਪਾਂ ਤਾਂ ਰੁਪਈਏ ਛੇਤੀ ਹੋਈ ਕਮਾ ਕੇ ਵਗ ਜਾਂਗੇ। ਜਾ ਕੇ ਹੈਗਾ ਤੀ ਉਨੀ ਧਰਤੀ ਨੂੰ ਵਿਸ਼ੇਕ, ਉਹ ਜੇ ਦੂਰ ਗੁਠਲੀ ਸਿੱਟਦੇ ਉੱਥੇ ਨਹੀਂ ਤੀ ਉਗਦਾ, ਉਹ ਧਰਤੀ ਤੇ ਉਨੇ ਥਾਂ 'ਚ ਉਗਦਾ ਤੀ, ਉਹ ਮਿੱਟੀ ਹੋਈ ਇਹੀ ਜਿਹੀ ਤੀ, ਉੱਥੇ ਹੀ ਉਗਦਾ ਤੀ, ਹੋਰ ਨਹੀਂ ਤੀ ਕਿਤੇ ਉਗਦਾ।
ਠੀਕ। ਹਾਂ।
ਉਹ ਮਿੱਟੀ ਉਹਦੇ ਅੰਬ ਜਦੋਂ ਗੁਠਲੀ ਸਿੱਟਤੀ ਚੂਪ ਕੇ, ਉਦੋਂ ਹੀ ਹਰਾ ਹੋ ਗਿਆ। ਹਰਾ ਹੋ ਕੇ ਵੱਧਦਾ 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 ਵੱਧਦਾ, ਜਿਵੇਂ ਆਪਾਂ ਨੂੰ ਕੁਝ ਫਿਲਮਾਂ ਵਾਲੇ ਕੋਈ ਚੀਜ਼ ਵੱਧਦੀ ਦਿਖਾਉਂਦੇ ਹੁੰਦੇ ਨੇ ਬਈ ਐਡੀ ਛੇਤੀ ਦੇਖਦਿਆਂ ਦੇਖਦਿਆਂ ਤੇ ਵੱਧ ਕੇ ਅੰਬ ਲੱਗਣ ਲੱਗ ਗਿਆ।
ਹਾਂ ਹਾਂ। ਠੀਕ ਆ।
ਐਡੀ ਛੇਤੀ ਬੂਟਾ ਤਿਆਰ ਹੋ ਕੇ 2-2.5 ਘੰਟਿਆਂ 'ਚ ਜਾਣੀ ਅੰਬ ਬਣ ਗਏ ਉਹਦੇ ਤੇ, ਐਂ ਬਣ ਗਿਆ ਜਾਣੋ ਐਂ ਬਣ ਕੇ।
ਠੀਕ।
ਕਹਿੰਦਾ ਵੀ ਇਹ ਰੁਪਈਏ ਵਾਲੇ ਕਮਾਊ, ਝੋਲੇ 'ਚ ਪਾ ਲਏ ਅੰਬ।
ਠੀਕ ਆ।
ਉਹ ਟਾਪੂ ਤੋਂ ਚੱਲਿਆ, ਗਾਹਲੇ ਟਾਪੂ ਤੇ ਜਾ ਲਿਆ ਲੱਗਿਆ।
ਹੂੰ।
ਉੱਥੇ ਜਾ ਕੇ ਕਹਿੰਦਾ ਵੀ ਇਉਂ ਗੱਲ ਹੈ, ਮੇਰੇ ਕੋਲ ਐਡੀ ਤਕਨੀਕ ਹੈ, ਮੈਂ ਅੰਬ ਸਿੱਟਦਾ ਚੂਪ ਕੇ, ਦੇਖਦੇ ਦੇਖਦੇ ਬੂਟਾ ਉੱਗ ਕੇ ਉਹਨੂੰ ਅੰਬ ਲੱਗੇ ਹੋਣਗੇ।
ਹਾਂ। ਹਾਂ।
ਉਹ ਕਹਿੰਦੇ ਇਹ ਕਿਵੇਂ ਹੋ ਸਕਦਾ?
ਹਾਂ।
ਕਹਿੰਦਾ ਤੁਹਾਨੂੰ ਕਰਕੇ ਦਿਖਾਉਣਾ। ਰੁਪਈਆਂ ਦੀ 5-5 ਹਜ਼ਾਰ ਦੀ ਸ਼ਰਤ ਲਾ ਲਈ।
ਅੱਛਾ।
ਹੁਣ 5000 ਕੋਲੇ ਰੁਪਈਆ ਦੇ ਲਿਆ, ਕੁਛ ਉਹ 'ਚੋਂ ਚੱਲ ਚੁੱਲ ਵੀ ਗਏ, ਕੁਛ ਮਾੜਾ ਮੋਟਾ ਕੋਈ ਤੁਰੇ ਆਉਂਦੇ ਤੋਂ ਖਾਣ ਪਾਣ ਤਾਂ ਚੱਲਦਾ ਹੀ ਹੈ ਕੁਛ।
ਹਾਂ। ਹਾਂ ਹਾਂ।
ਉਹ ਭਾਈ ਜਦੋਂ 5000 ਦੀ ਸ਼ਰਤ ਲੱਗੀ ਵੀ ਅੰਬ ਚੂਪ ਕੇ ਉਹਨੇ ਸਿੱਟਿਆ ਗੁਠਲੀ, ਉਹ ਗੁਠਲੀ ਨੇ ਕੀ ਹਰੀ ਹੋਣਾ ਸੀ।
ਹਾਂ।
ਗੁਠਲੀ ਹਰੀ ਨਾ ਹੋਈ।
ਅੱਛਾ।
ਜਾਂ ਨਾ ਹੋਈ, ਕਹਿੰਦੇ ਲਿਆ ਵੀ 5000 ਰੁਪਈਆ। 5000 ਕੁਛ ਉਹਨੇ ਸਮਾਨ ਸਮੂਨ ਵੇਚ ਕੇ ਦੇਤਾ। ਤੂੰ ਐਂ ਗੱਲ ਮੁਕਾ ਦੇ ਵੀ ਜਮਾਂ ਮਲੰਗ ਹੋ ਗਿਆ ਜੀ। ਉੱਥੇ ਕਹਿੰਦੇ ਠੱਗ ਹੈ, ਇਹ ਤੋਂ ਕੋਈ ਸੌਦਾ ਵੀ ਨਹੀਂ ਲੈਣਾ, ਕੁਛ ਬਣਾ ਜਮਾਂ ਤੂੰ ਐਂ ਐਡਾ ਮਲੰਗ ਹੋਇਆ। ਕਿਸੇ ਨੇ ਤਾਂ ਉਹਨੂੰ ਰੰਬਾ ਲੈਣ ਨੂੰ ਪੈਸੇ ਦਿੱਤੇ, ਭੁੱਖਾ ਮਰਨ ਲੱਗ ਗਿਆ, ਰੋਟੀ ਕੰਨੀਓਂ ਵੀ। ਦਾਤੀ ਲੈ ਕੇ ਦਿੱਤੀ, ਇੱਕ ਪੱਲੀ ਲੈ ਕੇ ਦਿੱਤੀ, ਘਾਹ ਵੱਢ ਕੇ ਲਿਆਇਆ ਕਰੇ, ਉਹ ਘਾਹ ਵੇਚ ਕੇ ਇੱਕ ਟਕਾ ਘਾਹ ਦਾ ਮਿਲਿਆ ਕਰੇ, ਉਹਦੀ ਰੋਟੀ ਟੁੱਕ ਖਾ ਲਿਆ ਕਰੇ।
ਠੀਕ ਹੈ।
ਐਡੀ ਗਰੀਬੀ ਆ ਗਈ ਉੱਥੇ। ਜਦੋਂ ਲੰਘ ਗਿਆ ਮਹੀਨਾ ਖੰਡ, ਉਹ ਕਹਿੰਦੀ ਬਾਪੂ ਆਪਣਾ ਤਾਂ ਵਪਾਰੀ ਮੁੜਿਆ ਹੀ ਨਾ, ਉਹਦਾ ਤਾਂ ਪਤਾ ਲੈਣਾ ਪਊ।
ਪਤਾ ਲਓ। ਹਾਂ।
ਤੇ ਇਹ ਜਿਹਨੂੰ ਕੀ ਪਤਾ ਕੋਈ ਹੋਰ ਕੋਈ ਚੰਦ ਨਾ ਚਾੜ੍ਹੀ ਬੈਠਾ ਹੋਵੇ ਜਾਂ ਕੋਈ ਕੀ ਪਤਾ ਕੀ ਹੋ ਗਿਆ ਜਿਹੜਾ ਹੁਣ ਤਾਈਂ ਮੁੜਿਆ ਹੀ ਨਾ, ਨਹੀਂ ਮਾਲ ਵੇਚ ਕੇ ਤਾਂ ਮੁੜ ਆਉਂਦਾ ਹੁਣ ਨੂੰ।
ਹਾਂ।
ਉਹ ਕਹਿੰਦਾ ਪੁੱਤ ਪਤਾ ਕੌਣ ਲਊ ਹੁਣ ਉਹਦਾ ਮੂਰਖ ਦਾ ਲੈ, ਮੈਂ ਤਾਂ ਕਹਿੰਦਾ ਜਾਣ ਦੇ ਛੱਡ ਖਹਿੜਾ। ਕਹਿੰਦੀ ਨਾ ਬਾਪੂ ਐਂ ਕਰ, ਮੈਨੂੰ ਤੂੰ ਮੇਰੇ ਮੇਚ ਦੇ ਨਾ ਵਰਦੀ ਸਮਾ ਕੇ ਦੇ, ਪੈਂਟ ਕੋਟ ਬੰਦਿਆਂ ਵਾਲੇ, ਮਰਦਾਵਾਂ ਭੇਸ ਧਾਰ ਕੇ ਮੈਂ ਜਾਊਂ, ਲੈ ਕੇ ਸਮਾਨ ਮੈਂ ਪਤਾ ਲਊਂ ਉਹਦਾ, ਐਂ ਆਪਣਾ ਕਿਵੇਂ ਸਰੂ, ਮੈਂ ਪਤਾ ਲੈ ਕੇ ਆਉਣੀ ਆ।
ਬੰਦਿਆਂ ਵਾਲੀ। ਠੀਕ ਹੈ। ਹਾਂ। ਹਾਂ।
ਕਹਿੰਦਾ ਪੁੱਤ ਤੇਰੀ ਮੌਜ। ਕਹਿੰਦੀ 5000 ਤਾਂ ਮੈਨੂੰ ਦੇ ਦੇ ਰੁਪਈਆ ਨਗਦ, ਬਾਕੀ ਕੁਛ ਭਰ ਦੇ ਸਮਾਨ ਜਿਹੜਾ ਮੈਂ ਕੁਛ ਵਿਕਰੀ ਕਰਿਆ ਵਾਂ, ਵੀ ਜਾਣੀ ਕੁਛ ਨਾ ਕੁਛ ਮੈਂ ਵੀ ਜਾਣੀ ਵਿਕਰੀ ਕਰਕੇ ਹੀ ਆਊਂ, ਤੇ ਬਾਕੀ ਮੈਨੂੰ ਦੇ ਲੈ 5000 ਰੁਪਈਆ ਨਗਦ ਦੇ ਦੇ।
ਠੀਕ ਹੈ। ਠੀਕ ਹੈ। ਹਾਂ।
ਸੇਠ ਨੇ 5000 ਨਗਦ ਦੇਤਾ। ਉਸੇ ਟਾਪੂ ਤੇ ਭਾਈ ਜਾ ਲੱਗਿਆ ਜਹਾਜ਼। ਉਹੀ ਜਦੋਂ ਅੰਬ ਜਾ ਕੇ ਫਿਰਨ ਤੁਰਨ ਲੱਗੇ, ਦੇਖਿਆ ਅੰਬ ਤੋੜ ਕੇ ਭਾਵੇਂ ਅੰਬ ਬੜੇ ਮਿੱਠੇ, ਬਾਹਲੇ ਸੋਹਣੇ ਬਾਹਲੇ ਲੱਗਣ, ਜਾਂ ਅੰਬ ਚੂਪਿਆ ਉਹਦਾ ਨਜ਼ਾਰਾ ਹੀ ਆ ਗਿਆ।
ਹਾਂ।
ਭਾਵੇਂ ਤਾਂ ਐਂ ਦੱਸਦੇ ਵੀ ਦੋ ਦੋ ਕੌਲ ਜਾਣੀ ਰਸੇ ਦੇ ਨਿਕਲਣੇ, ਜਾਣੀ ਐਡਾ ਐਡਾ ਅੰਬ ਦੇ ਵਿੱਚ ਰਸਾ ਉਹ 'ਚ।
ਅੱਛਾ।
ਬਈ ਐਂ ਜਦੋਂ ਚੂਪ ਕੇ ਅੰਬ ਛਿੱਟਿਆ ਉਹਨੇ, ਉੱਥੇ ਹੀ ਅੰਬ ਉੱਗਿਆ ਆ।
ਹਾਂ।
ਅੰਬ ਉੱਗਿਆ ਆ ਤੇ ਦੇਖਦੀ ਦੇਖਦੀ ਬੂਟਾ ਬਣ ਗਿਆ ਉਹ ਤਾਂ।
ਹਾਂ।
ਅੰਬ ਲੱਗਿਆ ਘੰਟੇ 2 ਘੰਟੇ ਬਾਅਦ
ਅੱਛਾ।
ਉਹਨੇ ਉਹ ਦੂਆ ਅੰਬ ਹੋਰ ਤੋੜਿਆ ਇੱਕ।
ਹਾਂ।
ਉਹ ਅੰਬ ਤੋੜ ਕੇ ਗੁਠਲੀ ਖਾਸੀ ਦੂਰ ਪਰਾਂ ਸਿੱਟੀ। ਉਹ ਜਦੋਂ ਉੱਥੇ ਗੁਠਲੀ ਸਿੱਟੀ, ਉੱਥੇ ਉੱਗੀ ਨਾ। ਕਹਿੰਦੀ ਵੀ ਆਹ ਧਰਤੀ ਹੈ ਜਿਹੜੀ, ਇਹ ਧਰਤੀ 'ਚ ਕਰਾਮਾਤ ਹੈ।
ਹੂੰ।
ਉਹਦੀਆਂ ਉਹਨੇ ਬੋਰੀਆਂ ਭਰ ਲਈਆਂ ਮਿੱਟੀ ਦੀਆਂ।
ਅੱਛਾ।
ਮਿੱਟੀ ਦੀਆਂ ਭਰ ਕੇ ਬੋਰੀਆਂ ਵਿੱਚ ਧਰ ਲਈਆਂ ਜਹਾਜ਼ ਦੇ।
ਹਾਂ।
ਦੋ ਗੱਟੂ ਲਾ ਲਓ, ਚੱਲ ਤਿੰਨ, ਜਿੰਨੇ ਕਿਤੇ ਜਾਣੀ ਅੰਬ ਉੱਗਿਆ ਵੇ, ਮਿੱਟੀ ਅੰਬ ਦੇ ਜਾਣੀ ਉੱਗਣ ਜੋਗੀ ਮਿੱਟੀ ਧਰ ਲਈ ਬੋਰੀਆਂ ਭਰ ਕੇ।
ਹਾਂ। ਹਾਂ।
ਉਸੇ ਟਾਪੂ ਤੇ ਵਗ ਗਈ ਲੈ ਕੇ। ਤੇ ਉੱਥੇ ਜਦੋਂ ਜਾ ਕੇ ਦੇ ਲੈ ਲੋਕ ਇਕੱਠੇ ਹੋਏ ਵੀ ਇਸੇ ਤੇ ਉੱਥੇ ਖੜ੍ਹੇ, ਕਹਿੰਦੇ ਵੀ ਮੇਰੇ ਕੋਲ ਐਡੀ ਤਕਨੀਕ ਹੈ, ਆਹ ਅੰਬ ਖਾਨਾ ਮੈਂ, ਖਾ ਕੇ ਛੱਡਦਾ, ਬੂਟਾ ਨਾਲ ਦੀ ਨਾਲ ਉੱਗੂ, ਉੱਗ ਕੇ ਅੰਬ ਲੱਗਣਗੇ। ਉਹ ਕਹਿੰਦਾ ਅੱਗੇ ਇੱਕ ਨੇ ਸ਼ਰਤ ਲਾਈ ਤੀ 5000 ਹਾਰ ਕੇ ਨਾ, ਕਹਿੰਦੇ ਹੋ ਘਾਹ ਦੀ ਪੰਡ ਲਈ ਬੈਠਾ, ਘਾਹ ਵੇਚ ਕੇ ਗੁਜ਼ਾਰਾ ਕਰਦਾ। ਜਦੋਂ ਦੇ ਝਾਕੀ ਉਧਰ ਵੀ ਤਾਂ ਆਪਣੇ ਵਾਲੇ ਮਕੰਦਾ ਚੋਂ ਹੈ, ਆਪਣੇ ਵਾਲਾ ਮਕੰਦਾ ਹੀ ਹੈ, ਦਾਤੀ ਤੇ ਖੁਰਪਾ ਹੱਥ ਦੇ ਵਿੱਚ ਪੱਲੀ ਹੋ ਉਹਦੇ ਪੰਡ ਵਧੀ ਬੈਠਾ, ਇਹ ਤਾਂ ਬੇਸ਼ਣ ਹੋਇਆ ਪਿਆ, ਕੱਪੜੇ ਵੀ ਪਾਟ ਗਏ ਵੀ ਉਹੀ ਮਕੰਦਾ ਚੋਂ ਹੈ। ਤੇ ਕਹਿੰਦੀ ਵੀ ਐਂ ਕਰੋ, ਮੈਂ ਕਰਕੇ ਦਿਖਾਉਂਦੀ ਹਾਂ ਤਕਨੀਕ, 5-5 ਹਜ਼ਾਰ ਰੁਪਈਏ ਦੀ ਸ਼ਰਤ। ਉਹ ਕਹਿੰਦੇ ਵੀ ਠੀਕ ਹੈ। ਉਹਨੇ ਉੱਥੇ ਮਿੱਟੀ ਢੇਰੀ ਕਰੀ, ਉਹ ਬੋਰੀਆਂ ਵਾਲੀ ਮਿੱਟੀ ਢੇਰੀ ਕਰਕੇ ਅੰਬ ਚੂਪਿਆ, ਚੂਪ ਕੇ ਉਹਦੇ ਤੇ ਅੰਬ ਸਿੱਟਿਆ। ਜਦ ਗੋਠਲੀ ਸਿੱਟੀ, ਉੱਥੇ ਅੰਬ ਉੱਗਿਆ, ਉੱਗ ਕੇ ਬੂਟੇ ਅੰਬ ਲਾ ਕੇ ਦਿਖਾਤਾ। ਕਹਿੰਦੀ ਲਿਆਓ 5000 ਰੁਪਈਆ। ਜਿਹੜਾ ਉਹ ਹਰਿਆ ਤੀ ਉਹ ਰੁਪਈਆ ਮੁੜਾ ਲਿਆ ਇਹਨੇ। ਉਹ ਹਰਿਆ ਤੀ 5000 ਰੁਪਈਆ, ਇਹਨੇ ਮੁੜਾ ਲਿਆ ਉਹ। ਫੇਰ ਮਾਰਤੀ ਉਹਨੂੰ ਹਾਂ, ਕਹਿੰਦੀ ਉਰਾਂ ਆ। ਕਹਿੰਦਾ, ਕਹਿੰਦੀ ਕਿੰਨੇ ਦੀ ਵੇਚਦਾ ਘਾਹ ਦੀ ਪੰਡ ਆਹ? ਕਹਿੰਦਾ ਇੱਕ ਟਕੇ ਦੀ। ਉਹ ਕਹਿੰਦੀ ਇੱਥੇ ਲਾ ਦੇ, ਆਹ ਚੱਕ ਟਕਾ, ਜਾ ਖਾ ਆ ਰੋਟੀ ਰਾਟੀ, ਕੀ ਖਾ ਕੇ ਆਉਣਾ ਇਹਦਾ ਕੀ ਰੋਟੀ ਟੁੱਕ ਇਸੇ ਦਾ ਹੀ ਖਾਣਾ? ਕਹਿੰਦਾ ਹਾਂ, ਇੱਕ ਪੰਡ ਦਾ। ਕਹਿੰਦਾ ਬਸ ਇੱਕ ਟਕਾ ਮਿਲਦਾ, ਕਹਿੰਦਾ ਉਹਦੀ ਰੋਟੀ ਖਾ ਆਉਣਾ। ਕਹਿੰਦੀ ਆਹ ਚੱਕ, ਖਾ ਆ ਰੋਟੀ, ਕੱਲ੍ਹ ਨੂੰ ਵਧੀਆ ਹਰਾ ਲਿਆਈਂ, 4 ਰੁਪਈਏ ਦਿਉ, ਹਰਾ ਹਰਾ ਘਾਹ ਲੈ ਕੇ ਆਈਂ, 4 ਰੁਪਈਏ ਦਿਉ ਕੱਲ੍ਹ ਨੂੰ ਪੰਡ ਦੇ। ਹੁਣ ਉੱਥੇ ਮੈਸਾਂ ਤਾਂ ਉਹਦੀਆਂ ਬੰਨੀਆਂ ਵੀ ਹੈ ਨਹੀਂ, ਤੇ ਨਿਸ਼ਾਨੀ ਵੀ ਕਰਨੀ ਸੀ ਨਾ ਵੀ ਪਹਿਲੇ ਦਿਨ ਤਾਂ ਤੇਥੋਂ ਇੱਕ ਟਕੇ ਦੀ ਲਈ, ਦੂਏ ਦਿਨ 4 ਰੁਪਈਆਂ ਦੀ ਨਹੀਂ ਲਈ ਤੇਥੋਂ, ਯਾਨੀ ਉਹ ਨਿਸ਼ਾਨੀਆਂ ਵੀ ਦੱਸਣੀਆਂ ਸੀ ਉਹਨੂੰ ਸਾਰੀਆਂ। ਉਹ ਭਾਈ ਲੈ ਆਇਆ ਦੂਏ ਦਿਨ ਪੰਡ ਉਹਨੂੰ, ਕਹਿੰਦੀ ਆਹ ਚੱਕ ਰੁਪਈਏ 4। ਕਹਿੰਦੀ ਜੇ ਤੈਨੂੰ ਮੈਂ ਪੜ੍ਹਿਆ ਵਾ ਹੈ ਕੁਝ ਵੇ? ਉਹਨੂੰ ਕਹਿੰਦਾ ਓਏ ਜਵਾਨਾ, ਤੂੰ ਪੜ੍ਹਿਆ ਵਾ ਕੁਛ? ਕਹਿੰਦਾ ਹਾਂ, ਪੜ੍ਹਿਆ ਵਾ ਤਾਂ ਮੈਂ ਬਹੁਤ। ਕਹਿੰਦੀ ਪੜ੍ਹ ਕੇ ਆਹ ਲਿਖਾ ਪੜ੍ਹੀ ਆਉਂਦੀ ਆ ਤੈਨੂੰ ਸਾਰਾ? ਕਹਿੰਦਾ ਹਾਂ। ਕਹਿੰਦੀ ਫਿਰ ਮੇਰੇ ਨੌਕਰ ਰਹਿ ਪੈ ਹੈਂ, ਮੈਂ ਪਿੰਡ ਕੰਨੀ ਨੂੰ ਜਾਣਾ ਹੈ, ਮੈਨੂੰ ਕੰਮ ਆ ਹੋ ਗਿਆ ਬਹੁਤ, ਜੇ ਤੂੰ ਮੇਰੇ ਨੌਕਰ ਰਹਿ ਪੈ। ਉਹ ਕਹਿੰਦਾ ਇਦੂੰ ਹੋਰ ਕੀ ਚਾਹੀਦਾ, ਮੇਰੇ ਤਾਂ ਛਾਲੇ ਪਏ ਪਏ ਨੇ, ਪੈਂਦਾ ਘਾਹ ਵੱਢਦੇ ਤੇ ਕੰਮ ਕਦੇ ਕਰਿਆ ਨਹੀਂ ਤੀ, ਜੇ ਨੌਕਰ ਰੱਖ ਲੈ ਫਿਰ ਕੀ ਚਾਹੀਦਾ? ਕਹਿੰਦੀ ਐਂ ਕਰ, ਆਹ ਚੱਕ ਪੈਸੇ, ਵਰਦੀ ਸਮਾ ਕੇ ਆ ਪਹਿਲਾਂ, ਵਧੀਆ ਸੋਹਣੇ ਨੌਕਰਾਂ ਵਾਲੇ ਕੱਪੜੇ ਸਮਾ ਪਹਿਲਾਂ, ਆਹ ਲਾਹ ਦੇ ਪਾਟੇ ਵੇ। ਉਹ ਕੱਪੜੇ ਲਾਹ ਤੇ ਉਹਨੇ ਪੱਲੀ, ਉਹ ਕੱਪੜੇ, ਦਾਤੀ ਟੈਂਕੀ 'ਚ ਫਿੱਟ ਕਰ ਲਏ, ਇੱਕ ਧਰ ਜਿਹੜੀ ਉਹਦੇ ਕੋਲ ਟੈਂਚੀ ਸੀ, ਟੈਂਚੀ 'ਚ ਫਿੱਟ ਕਰਕੇ ਧਰ ਲਏ, ਯਾਨੀ ਸਬੂਤ ਕਰ ਲਿਆ ਪੂਰਾ। ਦਾਤੀ, ਰੰਬਾ, ਉਹਦੇ ਪਾਟੇ ਵੇ ਕੱਪੜੇ ਤੇ ਉਹਨੂੰ ਨਵੇਂ ਸਮਾ ਤੇ। ਜਿਹੜੇ ਉਹਦੇ ਕਾਮੇ ਰੱਖੇ ਵੇ ਤੇ ਦੋ ਚਾਰ ਜਾਣੀ ਉਹ ਨਾਲ ਵੇਚਣ ਨੂੰ ਸੌਦਾ, ਉਹਨਾਂ ਨੂੰ ਕਹਿੰਦੀ ਵੀ ਇਹ ਬੰਦਾ ਜਿਹੜਾ ਆਹ, ਇਹਦੇ ਅੰਡਰ ਰਹਿਣਾ ਤੁਸੀਂ। ਇਹੀ ਉਹ ਮੈਨੂੰ ਕੁਛ ਦਿਨ ਵਾਸਤੇ, ਮੈਨੂੰ ਮਗਰੋਂ ਚਿੱਠੀ ਆ ਗਈ, ਮੈਨੂੰ ਜਾਣਾ ਪੈਣਾ, ਮੈਂ 5-7 ਦਿਨ ਕੰਮ ਪਿੰਡ ਸਮਾਰ ਕੇ ਆਉਣੇ ਨੇ, ਇਹਦੇ ਅੰਡਰ ਤੁਸੀਂ ਚੱਲਣਾ, ਇਸ ਨੂੰ ਹੀ ਪੈਸਾ ਟੁੱਕਰ ਫੜਾਉਣਾ ਸਾਰਾ, ਜਿੰਨਾ ਇਹ ਤੋਂ ਵੱਟੂ ਨਾ ਆਪਾਂ ਤੋਂ ਵਿਕਰੀ ਹੋਈ, ਇਹਨੂੰ ਫੜਾਈ ਚੱਲਿਓ ਸਾਰੇ।
ਕਹਿੰਦੇ ਠੀਕ ਹੈ। ਸਾਰਿਆਂ ਦੇ ਉੱਤੋਂ ਦੀ ਬਣਾ ਕੇ ਉਹਨੂੰ ਚੌਧਰੀ ਜਾਣੀ ਮੰਨ ਜਾਣੀ ਆਪਾਂ ਕਹਿੰਦੇ ਜਿਵੇਂ ਇਹ ਹੈ ਹੁਣ ਆਗੂ ਹੀ ਇਹ ਹੈ ਵੀ ਇਹਨੂੰ ਫੜਾਈ ਚੱਲਿਓ ਪੈਸੇ। ਆਪ ਚੱਕੀ ਉਹ ਟੈਂਚੀ, ਉਹਦੇ ਵਾਲੇ ਕੱਪੜੇ ਸਾਰਾ ਕਰਕੇ ਸਬੂਤ ਇਕੱਠਾ ਜਹਾਜ਼ ਚੜ੍ਹੇ। ਆਪ ਤਾਂ ਆ ਗਈ। ਆ ਕੇ ਭਾਈ ਪਿਓ ਨੂੰ ਨਹੀਂ ਦੱਸਿਆ ਬਾਪੂ ਨੂੰ ਵੀ ਕੀ ਕੁਛ ਹੋਇਆ। ਆ ਕੇ ਕਹਿੰਦੇ ਕੋਈ ਪਤਾ ਲੱਗਿਆ? ਕਹਿੰਦੀ ਬਾਪੂ ਪਤਾ ਕੁਛ ਨਹੀਂ ਲੱਗਿਆ, ਚੱਲ ਆ ਜਾਊ ਜਦੋਂ ਆਉਣਾ ਹੋਇਆ, ਮੈਨੂੰ ਤਾਂ ਕੁਛ ਨਹੀਂ ਥਿਆਇਆ ਥੂਇਆ, ਦੇਖਿਆ ਤਾਂ ਮੈਂ ਬਹੁਤ ਹੀ ਸਾਰੇ, ਚਲੋ ਆ ਜਾਊਗਾ। ਜਦੋਂ ਉਹ ਵੇਚ ਵੱਟ ਕੇ ਉਧਰੋਂ ਆਇਆ ਸਰ, ਉਹਨੇ ਦੇਖਿਆ ਵੀ ਜਹਾਜ਼ ਵਾਲਾ ਤਾਂ ਮੁੜਿਆ ਹੀ ਨਹੀਂ, ਜਾਂ ਤਾਂ ਕਿਸੇ ਨੇ ਗਿੱਦੜ ਕੁੱਤੇ ਨੇ ਖਾ ਲਿਆ, ਜਾਂ ਸ਼ੇਰ ਬਘੇਰੇ ਨੇ, ਜਾਂ ਮਾਰਤਾ ਕਿਸੇ ਨੇ, ਉਹ ਤਾਂ ਵਪਾਰੀ ਤਾਂ ਆਇਆ ਹੀ ਨਹੀਂ। ਹੁਣ ਪੈਸਾ ਟੋਕਰ ਸਾਰਾ ਇਹਦੇ ਕੋਲੇ, ਮਕੰਦਾ ਸੋਂ ਕੋਲੇ। ਜਦੋਂ ਮਕੰਦੇ ਦੇ ਕੋਲੇ ਪੈਸੇ ਸਾਰੇ ਹੋ ਗਏ, ਮਕੰਦੇ ਨੇ ਉਹ ਸਮਾਨ ਵੇਚ ਕੇ ਕਹਿੰਦਾ ਆਪਾਂ ਤੁਰ ਚੱਲਦੇ ਹਾਂ, ਉਹ ਤਾਂ ਮਾਰਤਾ ਕਿਸੇ ਨੇ, ਨਹੀਂ ਆਉਂਦਾ ਹੀ ਨਾ। ਚਲੋ ਕਹਿੰਦਾ ਰੁਪਈਏ ਤਾਂ ਆਪਣੇ ਕੋਲੇ ਹੋ ਗਏ, ਹੁਣ ਆਪਾਂ ਲਾਵਾਂਗੇ ਛਿੱਤਰ ਜਾ ਕੇ, ਹੁਣ ਭੈਣ ਦਾ ਹੁਣ ਆਪਾਂ ਕੋਲ ਰਕਮ ਬਹੁਤ ਹੋ ਗਈ ਮੋਟੀ। ਆ ਗਿਆ ਭਾਈ ਉਧਰੋਂ ਲੈ ਕੇ ਆ ਕੇ ਉਹ ਹੁਣ ਜਦੋਂ ਦੇਖਿਆ ਵੀ ਉਹ ਆ ਗਿਆ, ਆ ਉਤਰਿਆ, ਉਹ ਲੈ ਕੇ ਛੰਨਾ ਦੁੱਧ ਦਾ ਮੂਹਰੇ ਖੜ੍ਹੀ, ਲਓ ਜੀ ਦੁੱਧ ਪੀ ਲਓ, ਕਿੰਨੇ ਚਿਰ ਬਾਅਦ ਆਏ ਹੋ। ਅਤੇ ਉਹ ਕਹਿੰਦਾ ਦੁੱਧ ਫੇਰ ਪੀਵਾਂਗੇ, ਪਹਿਲਾਂ ਉਧਾਰ ਯਾਦ ਕਰ ਕਿੰਨਾ ਉਦੋਂ ਤੇ ਲਾ ਕੇ। ਉਹ ਕਹਿੰਦੀ ਉਧਾਰ ਨਹੀਂ ਕਿਧਰੇ ਜਾਂਦਾ, ਦੁੱਧ ਪੀ ਲੈ, ਦੁੱਧ ਠੰਡਾ ਹੋ ਜੂ, ਗਰਮ ਕਰਿਆ ਪਿਆ ਮੇਰਾ, ਉਧਾਰ ਫੇਰ ਗਿਣਾਂਗੇ ਆਪਾਂ, ਪਹਿਲਾਂ ਦੁੱਧ ਪੀ। ਉਹ ਕਹਿੰਦਾ ਚੱਲ ਪੀ ਲੈਂਦੇ, ਦੁੱਧ ਤਾਂ ਪੀ ਲੈਂਦੇ ਹਾਂ, ਉਧਾਰ ਤਾਂ ਮੋੜੇ। ਕਹਿੰਦੀ ਉਧਾਰ ਸਾਰਾ ਧੁਰ ਤੋਂ ਧੁਰ ਥਾਈਂ ਮੋੜ ਦੂੰ, ਇਹ ਤੂੰ ਵਹਿਮ ਨਾ ਕਰ, ਪਹਿਲਾਂ ਤੂੰ ਦੁੱਧ ਪੀ। ਦੁੱਧ ਪਿਆ ਤਾ, ਦੁੱਧ ਪਿਆ ਕੇ ਉਹ ਦੁੱਧ ਪੀਣ ਲੱਗ ਗਿਆ। ਆਪ ਟੈਂਕੀ ਚੱਕ ਲਈ ਉਹ ਕੱਪੜਿਆਂ ਵਾਲੀ, ਕੱਪੜਿਆਂ ਵਾਲੀ ਚੱਕ ਕੇ ਟੈਂਕੀ ਜਦ ਦੁੱਧ ਪੀ ਹਟਿਆ, ਕਹਿੰਦੀ ਹੁਣ ਉਧਾਰ ਮੋੜਨਾ? ਕਹਿੰਦਾ ਹਾਂ। ਕਹਿੰਦੀ ਸਰਦਾ ਨਹੀਂ, ਮੈਂ ਤਾਂ ਕਹਿੰਦੀ ਸਾਰ ਲੈਂਦਾ ਵਧੀਆ ਸੀ, ਹੁਣ ਸਹੀ ਸਰਿਆ ਹੀ ਆ, ਕਹਿ ਇੰਨਾ ਚਿਰ ਪੰਜ ਰੋਜ਼ ਦੀਆਂ ਕਹਿੰਦਾ ਸੀ, ਜੇ ਸਾਰ ਲੈਂਦਾ ਵਧੀਆ ਸੀ। ਕਹਿੰਦਾ ਨਾ, ਧੁਰ ਤੋਂ ਧੁਰ ਥਾਈਂ ਲਾਉਣੀਆਂ ਨੇ, ਗਿਣ ਲੈ ਕਿੰਨਾ ਚਿਰ ਹੋ ਗਿਆ, ਪੰਜ ਪੰਜ ਰੋਜ਼ ਦੀਆਂ ਦੇ ਨਾਲ ਲਿਆ ਕੇ ਟੈਂਕੀ ਮੂਹਰੇ ਧਰ ਕੱਪੜੇ ਧਰਤੇ। ਕਹਿੰਦੀ ਆਹ ਭਲਾ ਦਾਤੀ ਪੱਲੀ ਤੇਰੇ ਵਾਲੀ ਨਹੀਂ ਹੈਗੀ, ਆਹ ਕੱਪੜੇ ਤੇਰੇ ਨਹੀਂ ਜਿਹੜੇ ਮੈਂ ਲਾਏ ਨੇ? ਪਹਿਲੇ ਦਿਨ ਤਾਂ ਤੇਥੋਂ 1 ਰੁਪਈਏ ਦੀ ਇੱਕ ਪੰਡ ਲਈ, ਦੂਏ ਦਿਨ ਤੈਨੂੰ ਕਹੇ ਨੀ ਵੀ 4-4 ਰੁਪਈਏ ਦੇਊਂ ਪੰਡ, ਹਰਾ ਹਰਾ ਘਾਹ ਲਈ, ਮੇਰੀਆਂ ਉੱਥੇ ਮੈਸਾਂ ਨਹੀਂ ਤੀਆਂ ਬੰਨੀਆਂ ਵੀਆਂ ਵੀ ਮਹੀਆਂ ਨੂੰ ਪਾਉਣਾ ਤੀ, ਮੈਂ ਤਾਂ ਤੈਨੂੰ ਚਾਰ ਵੀ ਰੋਟੀਆਂ ਰੱਜਵੀਆਂ ਖਾ ਲੂ, 1 ਰੁਪਈਏ ਨਾਲ ਤਾਂ ਕੀ ਬਣੂ, ਵੀ ਰੋਟੀਆਂ ਨਾਲ ਤਾਂ ਰੱਜ ਲੂ, 4 ਰੁਪਈਏ ਦੇ ਦਿਆਂਗੇ, ਕੋਈ ਨਹੀਂ ਫੇਰ ਵੀ ਆਪਦਾ ਹੀ ਹੈ। ਕਹਿੰਦੀ 4 ਦਿੱਤੇ ਤੈਨੂੰ। ਕਹਿੰਦੀ ਫੇਰ ਤੈਂ ਤਾਂ ਕਹਿੰਦੀ ਉਹ ਉੱਥੇ 5000 ਹਰਿਆ, ਅੰਬ ਤੇਥੋਂ ਉੱਗਿਆ ਨਹੀਂ, ਅੰਬ ਨਹੀਂ ਉਗਾ ਕੇ ਦਿਖਾਇਆ ਉੱਥੇ, 5000 ਤੇਰੇ ਵਾਲਾ ਮੁੜਾ ਕੇ ਲੈ ਕੇ ਆਈ ਹਾਂ, ਅੰਬ ਉੱਥੇ ਉਗਾ ਕੇ ਦਿਖਾਇਆ। ਕਹਿੰਦੀ ਉਹ ਮਿੱਟੀ ਨੂੰ ਵਿਛੇਕਤੀ, ਉੱਥੋਂ ਮਿੱਟੀ ਲੈ ਕੇ ਗਈ ਸੀ, ਮਿੱਟੀ ਲਿਜਾ ਕੇ ਤਾਂ ਅੰਬ ਉਗਾਇਆ, ਤੇ ਛਿੱਤਰ ਲਾਉਣ ਵਾਲਾ ਤੇਰੀ ਵਜ੍ਹਾ, ਕਹਿੰਦੀ ਇਹਦੇ ਤੇਰੇ ਮੈਂ ਲਾ ਸਕਦੀ ਹਾਂ, ਬੋਲ ਕੇ ਲਾਵਾਂ ਹੁਣ, ਆਹ ਝਾਕ ਲੈ ਤੇਰੇ ਵਾਲਾ ਆਹ ਪਿਆ ਸਾਰਾ ਸਮਾਨ ਹੈਂ, ਇਹ ਤੇਰੇ ਵਾਲਾ ਹੀ ਹੈ, ਦੇਖ ਲੈ। ਫੇਰ ਮੁੜ ਕੇ ਕਹਿੰਦਾ ਵੀ ਗੱਲ ਸੁਣ ਲਓ ਵੀ ਜੇ ਔਰਤਾਂ 'ਚ 300 ਕਹਿੰਦਾ 404 ਛਲਿੱਤਰ ਲਿਖਿਆ ਵਾ ਵੀ ਉਹ ਝੂਠ ਦਾ ਗੱਲ ਉਹ ਵੀ ਨਹੀਂ, ਪਰ ਜੇ ਔਰਤ ਸਹੀ ਹੋਵੇ ਕਹਿੰਦਾ ਫੇਰ ਇਨਸਾਨ ਦੀ ਸੱਜੀ ਬਾਂਹ ਹੈ।
ਦੋਸਤੋ, ਕੋਈ ਐਵੇਂ ਭੁਲੇਖੇ 'ਚ ਨਾ ਰਹਿਓ। ਮੈਂ ਤਾਂ ਠੀਕ ਹੈ, ਬਾਹਮਣ ਨੇ ਪੜ੍ਹਾ ਕੇ ਚੱਲ ਕਹਿ ਤਾ, ਨਫ਼ਰਤ ਮੰਨਣ ਲਾਤਾ, ਪਰ ਜੇ ਔਰਤ ਸਹੀ ਹੈ, ਉਹ ਸੱਜੀ ਬਾਂਹ ਹੈ, ਸਾਰੀਆਂ 'ਚ ਨਹੀਂ ਚਲਿੱਤਰਾਂ ਵਾਲੀਆਂ ਹੁੰਦੀਆਂ, ਸੱਜੀ ਬਾਂਹ ਬਣ ਕੇ ਚੱਲਦੀਆਂ ਨੇ। ਮਿੱਤਰੋ, ਆਪਦਾ ਐਂ ਚਲਾਓ ਤੇ ਜਿਵੇਂ ਇਹਨੇ ਚਲਾ ਕੇ ਦਿਖਾਤਾ, ਮੈਂ ਮੇਰੇ ਦਿਮਾਗ ਨੂੰ ਕੁਝ ਹੋਰ ਤੀ, ਇਹਦੇ ਦਿਮਾਗ 'ਚ ਹੋਰ ਤੀ, ਆਪਦੀ ਹੁਸ਼ਿਆਰੀ ਦੇ ਨਾਲ ਬਚ ਕੇ ਆਹ ਦੇਖ ਲੈ, ਆਹ ਟਾਈਮ ਲਿਆਤਾ। ਹੁਣ ਬਚਦਿਆਂ ਤੇ ਰਚਦਿਆਂ। ਆਹ ਕਹਾਣੀ ਇੱਥੇ ਹੀ ਬੰਦ ਹੁੰਦੀ ਹੈ।